ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ! ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ! ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ! ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ! ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਮੇਰਾ ਨਾਮ LoveMattu ਜੀ, ਮੈਂ ਚੇਅਰਮੈਨ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ। ਅੱਜ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਤੇ ਉਹਦੇ ਮੈਂਬਰਾਂ ਵੱਲੋਂ ਜਿਹੜਾ ਪਿਛਲੇ ਦਿਨ ਹੀ ਪਹਿਲਗਾਮ ਦੇ ਵਿੱਚ ਜਿਹੜਾ ਮਜ਼ਹਬ ਨੂੰ ਲੈ ਕੇ ਜਿਹੜਾ ਇੱਕ ਕਾਂਡ ਹੋਇਆ ਸੀ ਬੜਾ ਵੱਡਾ, ਉਹਦੇ ਵਿੱਚ ਅੱਜ ਦਲਿਤ ਸੁਰੱਖਿਆ ਸੈਨਾ ਨੇ ਆਤੰਕਵਾਦ ਦਾ ਵਿਰੋਧ ਕੀਤਾ ਵਾ ਅਤੇ ਪਾਕਿਸਤਾਨ ਦਾ ਜਿਹੜਾ ਝੰਡਾ ਸਾੜਿਆ ਗਿਆ ਵਾ। ਤੇ ਮੈਂ ਇੱਕ ਪ- ਭਾਰਤ ਸਰਕਾਰ ਦੀ ਜਿਹੜੀ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਵਾਂ, ਇਹ ਜਿਹੜਾ ਜਿਹੜਾ ਇਹ ਜਿਹੜਾ ਕਾਂਡ ਕੀਤਾ ਗਿਆ ਵਾ, ਜੋ ਵੀ ਦੁਰਘਟਨਾ ਉੱਥੇ ਹੋਈ ਆ, ਇਹ ਸਿਰਫ ਮਜ਼ਹਬ ਨੂੰ ਲੈ ਕੇ ਕੀਤੀ ਗਈ ਆ, ਕਿਉਂਕਿ ਉਹਨਾਂ ਜਾਤੀ ਪੁੱਛ ਕੇ ਬੰਦਿਆਂ ਨੂੰ ਮਾਰਿਆ ਗਿਆ ਵਾ। ਤੇ ਕੇਂਦਰ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਪ- ਜਿਹੜੇ ਆਤੰਕਵਾਦੀਆਂ ਨੇ ਜੋ ਵੀ ਇਹ ਹਮਲਾ ਕੀਤਾ ਵਾ, ਉਹਨਾਂ ਨੂੰ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਵਾ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਦਾ ਵੀ ਇਹ ਜਿਹੜੀ ਲੜਾਈ, ਜਿਹੜੇ ਮਾਰੇ ਗਏ ਬੰਦੇ, ਇਹ ਮਜ਼ਹਬ ਨੂੰ ਲੈ ਕੇ ਮਾਰੇ ਗਏ ਆ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਅੱਜ ਵੀ ਜਿਹੜਾ ਦੇਸ਼ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਆ, ਉਹਦੇ ਵਿੱਚ ਏਕਤਾ ਨਹੀਂ ਹੈਗੀ। ਕਿਤੇ ਨਾ ਕਿਤੇ ਫਿਰ ਇੱਥੇ ਵਿਤਕਰਾ ਵੇਖਣ ਨੂੰ ਮਿਲਦਾ ਵਾ, ਜਿੱਦਾਂ ਕਿ ਆਤੰਕਵਾਦ ਵਾਲੇ ਲੋਕਾਂ ਨੇ ਜਿਸ ਤਰ੍ਹਾਂ ਉਹਨਾਂ ਕੋਲ ਕਲਮਾ ਪੁੱਛਿਆ ਕਿ ਵੀ ਤੁਹਾਨੂੰ ਮੁਸਲਮਾਨੀ ਕਲਮਾ ਆਉਂਦਾ ਵਾ ਤੇ ਪੜ੍ਹ ਕੇ ਸੁਣਾਓ, ਕਿਉਂਕਿ ਉਹ ਸਾਰੇ ਹਿੰਦੂ ਲੋਕ ਸੀ, ਹਿੰਦੂ ਧਰਮ ਨਾਲ ਬਿਲੋਂਗ ਸੀ ਤੇ ਉਹਨਾਂ ਨੂੰ ਕਿਸੇ ਨੂੰ ਕਲਮਾ ਪੜ੍ਹਨਾ ਨਹੀਂ ਆਉਂਦਾ ਸੀ। ਇਸ ਕਰਕੇ ਉਹਨਾਂ ਨੇ ਉਹਨਾਂ ਦਾ ਕਾਊਂਟਰ ਕਰ ਦਿੱਤਾ। ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਜਿੱਦਾਂ ਉਹਨਾਂ ਨੇ ਇਹਨਾਂ ਲੋਕਾਂ ਨੂੰ ਸਾਡਿਆਂ ਨੂੰ ਮਾਰਿਆ ਵਾ, ਅਣਜਾਣ ਲੋਕ ਜਿਹੜੇ ਆਪਣੇ ਘੁੰਮਣ ਫਿਰਨ ਵਾਸਤੇ ਗਏ ਸੀ, ਜਿਹੜੇ ਨਵੀਆਂ ਜ਼ਿੰਦਗੀਆਂ ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਉਹਨਾਂ ਨੂੰ ਮਾਰਿਆ ਵਾ, ਤੇ ਇਹ ਲੋਕਾਂ ਨੂੰ ਘਰਾਂ ਦੇ ਵਿੱਚ ਵੜ ਕੇ ਸ- ਸਰਕਾਰ ਨੂੰ ਮਾਰਨਾ, ਉਹਨਾਂ ਨੂੰ ਮਾਰਨਾ। ਬਿਲਕੁਲ ਜਿਹੜੇ ਨਰਿੰਦਰ ਮੋਦੀ ਸਾਹਿਬ ਨੇ ਜਿਹੜੇ ਫੈਸਲੇ ਲਿੱਤੇ ਆ, ਅਸੀਂ ਬਿਲਕੁਲ ਉਹਦਾ ਸਮਰਥਨ ਕਰਦੇ ਆ। ਪਰ ਇੱਕ ਗੱਲ ਮੈਂ ਮੋਦੀ ਸਾਹਿਬ ਨੇ ਵੀ ਕਹਿਣਾ ਚਾਹੁੰਦਾ ਵਾਂ ਕਿ ਮੋਦੀ ਸਾਹਿਬ, ਜਿੱਥੇ ਆ ਇੰਡੀਅਨ ਆਰਮੀ ਦਾ ਰੋਲ ਆ ਪੂਰਾ ਇਸ ਵਿੱਚ, ਉਹਨਾਂ ਨੂੰ ਮਾਰਨ ਵਾਸਤੇ। ਉਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ ਵੀ ਤੁਹਾਡਾ ਪੂਰੇ ਨਾਲ ਤੁਹਾਡੇ ਨਾਲ ਸਮਰਥਨ ਹੈ, ਜਿੱਥੇ ਦੇਸ਼ ਦੇ ਲੋਕਾਂ ਨੂੰ ਵੀ ਖੂਨ ਦਾ ਕਤਰਾ ਬਹਾਉਣਾ ਪਏਗਾ, ਤੁਹਾਡੇ ਨਾਲ ਪੂਰੀ ਜੰਗ ਵਿੱਚ ਤਿਆਰੀ ਰੱਖਾਂਗੇ ਆਪਾਂ। ਦੇਖੋ ਜੀ, ਬਿਲਕੁਲ ਇਹ ਡਰ ਦਾ ਖੌਫ ਤੇ ਪਹਿਲਾਂ ਬਣ ਚੁੱਕਾ ਵਾ। ਇਹੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਕਈ ਸ਼ਰਧਾਲੂ, ਜਿੱਥੇ ਭੋਲੇਨਾਥ ਭਗਤ ਜਿਹੜੇ ਜਾ ਰਹੇ ਉੱਥੇ ਮੱਥਾ ਟੇਕਣ ਵਾਸਤੇ, ਉਹਨਾਂ ਦੀ ਸੁਰੱਖਿਆ ਦਾ ਪੂਰੇ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਵੀ ਉੱਥੇ ਹਵੀ ਨਵੀ ਨਾ ਹੋ ਸਕੇ ਔਰ ਉਹਨਾਂ ਦਾ ਨੁਕਸਾਨ ਕੋਈ ਹੋ ਨਾ ਹੋ ਨਾ ਸਕੇ। ਦੇਖੋ ਜੀ, ਜਿਹੜਾ ਪੰਨੂ ਆ, ਉਹਨੇ ਹਮੇਸ਼ਾ ਹੀ ਦੇਸ਼ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਪੰਨੂ ਨੂੰ ਅੱਗੇ ਵੀ ਆਪਾਂ ਚੈਲੰਜ ਕੀਤਾ ਸੀ, ਪਰ ਹੁਣ ਫੇਰ ਅਸੀਂ ਦੁਬਾਰਾ ਦਲਿਤ ਸੁਰੱਖਿਆ ਸੈਨਾ ਦੇ ਮਾਧਿਅਮ ਤੋਂ ਉਹਨੂੰ ਚੈਲੰਜ ਕੀਤਾ ਵਾ ਕਿ ਜੇ ਤੇਰੇ 'ਚ ਜ਼ਰੂਰਤ ਹੈ ਕਿ ਤੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਨੂੰ ਤੋੜ ਕੇ ਦਿਖਾ, ਕਿਉਂਕਿ ਮੈਂ ਉਹਨੂੰ ਦੱਸਣਾ ਚਾਹੁੰਦਾ ਵਾਂ, ਬਾਬਾ ਸਾਹਿਬ ਮੂਰਤੀ ਤੋੜਨ ਦਾ ਕੁਛ ਨਹੀਂ, ਜਿਹੜੇ ਕਰੋੜਾਂ ਲੋਕਾਂ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵਸਦੇ ਪਏ ਆ, ਉਹਨਾਂ ਨੂੰ ਕਿੱਦਾਂ ਕੱਢੇਗਾ? ਪਰ ਜਿੱਥੇ ਤੁਹਾਨੂੰ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦਾ ਵਾਂ, ਜਿੱਥੇ ਪਹਿਲਗਾਮ ਦੇ ਵਿੱਚ ਆਤੰਕਵਾਦ ਨੇ ਜਾਤੀ ਨੂੰ ਲੈ ਕੇ ਵਿਰੋਧ ਮਾਰੇ ਗਏ ਆ ਜਿਹੜੇ ਲੋਕ, ਪੰਜਾਬ ਦੇ ਵਿੱਚ ਸੇਮ ਜਿਹੜਾ I S I agent Pannu ਆ ਜਿਹੜਾ, ਉਹ ਪੰਜਾਬ 'ਚ ਵੀ ਇੱਦਾਂ ਹੀ ਧਰਮ ਦੇ ਨਾਂ ਤੇ ਵਿਰੋਧ ਕਰਾਉਣਾ ਚਾਹੁੰਦਾ ਵਾ, ਆਪਸ 'ਚ ਜਿਹੜੇ ਜਾਤੀ ਧਰਮ ਦੇ ਲੋਕ ਆ ਲੜਾਉਣਾ ਚਾਹੁੰਦਾ ਵਾ। ਔਰ ਪੰਨੂ ਦਾ ਸਰਕਾਰ ਨੂੰ ਚਾਹੀਦਾ ਵਾ ਜਿੱਥੇ ਆਤੰਕਵਾਦ ਦਾ ਖਾਤਮਾ ਕਰਨਾ ਵਾ, ਉੱਥੇ ਪਹਿਲ ਦੇ ਆਧਾਰ ਤੇ ਪੰਨੂ ਦਾ ਵੀ ਖਾਤਮਾ ਕੀਤਾ ਜਾਵੇ, ਕਿਉਂਕਿ ਭਾਰਤ ਸਰਕਾਰ ਨੇ ਜੁਲਾਈ ਤਿੰਨ ਤਰੀਕ ਦੋ ਹਜ਼ਾਰ ਵੀਹ ਨੂੰ ਪੰਨੂ ਨੂੰ ਵੀ ਆਤੰਕਵਾਦੀ ਦੇਸ਼ ਧਰੋਹੀ ਘੋਸ਼ਿਤ ਕੀਤਾ ਸੀ।
ਜੀ ਸਰ, ਆਪਣਾ ਨਾਮ ਤੇ ਆਪਣਾ ਜਥੇਬੰਦੀ ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ, ਉਹਦੇ ਬਾਰੇ ਦੱਸੋ।
ਜੈ ਭੀਮ, ਜੈ ਸੰਵਿਧਾਨ ਜੀ। ਅੱਜ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਤੇ ਦਲਿਤ ਸੁਰੱਖਿਆ ਸੈਨਾ ਦੇ ਮਾਧਿਅਮ ਤੋਂ ਜਿਹੜਾ ਈ ਰਿਕਸ਼ਾ ਯੂਨੀਅਨ ਅੰਮ੍ਰਿਤਸਰ ਚੱਲਦੀ ਆ, ਉਹਨਾਂ ਦੇ ਮਾਧਿਅਮ ਤੋਂ ਅੱਜ ਜਿਹੜਾ ਸ਼੍ਰੀਨਗਰ ਦੇ ਵਿੱਚ ਇੱਕ ਬੜਾ ਹੀ ਦੁਖਦਾਈ ਘਟਨਾ ਘਟੀ ਆ, ਸਾਰੇ ਹੀ ਹਿਰਦਿਆਂ ਨੂੰ ਚੋਟ ਪਹੁੰਚੀ ਆ ਤੇ ਉਹਦੇ ਮਾਧਿਅਮ ਤੇ ਅਸੀਂ ਅੱਜ ਪਾਕਿਸਤਾਨ ਦਾ ਝੰਡਾ ਜਿਹੜਾ ਇੱਥੇ ਫੂਕਿਆ ਵਾ। ਤੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਨਕੇਲ ਪਾਓ ਤਾਂ ਕਿ ਦੇਸ਼ ਦੀ ਵਿਵਸਥਾ ਜਿਹੜੀ ਖਰਾਬ ਹੋ ਰਹੀ ਆ, ਉਹਨੂੰ ਖਰਾਬ ਹੋਣ ਤੋਂ ਬਚਾਓ। ਪੰਜਾਬ ਦੇ ਵਿੱਚ ਪੰਨੂ ਨੇ ਗੰਦ ਪਾਇਆ ਵਾ ਤੇ ਭਾਰਤ ਦੇ ਬਾਹਰ ਦੀਆਂ ਸਟੇਟਾਂ ਦੇ ਜਿੱਦਾਂ ਕਿ ਉਗਰਵਾਦੀ ਲੋਕ ਪੰਜਾਬ ਦਾ, ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਮੈਂ ਬੇਨਤੀ ਕਰਦਾ ਸਰਕਾਰਾਂ ਤੇ, ਜਿਹੜੇ ਉੱਥੇ ਲੋਕ ਜਿਨ੍ਹਾਂ ਨੂੰ ਜ਼ਖਮੀ ਹੋਏ ਆ ਜਾਂ ਜਿਨ੍ਹਾਂ ਦੇ ਆ ਮੌਤ ਹੋਈ ਆ, ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਉਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਉਹ ਜੀ ਉਹੀ ਗਏ ਆ ਜਿਹੜੇ ਕਮਾਉਣ ਵਾਲੇ ਸੀ। ਔਰਤਾਂ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ ਤੇ ਜਾਤੀ ਧਰਮ ਨੂੰ ਲੈ ਕੇ ਇਹ ਮੁੱਦਾ ਬਣਾਇਆ ਗਿਆ ਵਾ। ਨਾਮ ਪੁੱਛ ਕੇ, ਜਾਤ ਦਾ ਜਾਤ ਦਾ ਨਾਮ ਪੁੱਛ ਕੇ ਹਿੰਦੂ ਧਰਮ ਦੇ ਲੋਕਾਂ ਨੂੰ ਇਹ ਟਾਰਗੇਟ ਕੀਤਾ ਗਿਆ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਇਹਨਾਂ ਉੱਤੇ, ਦੋਸ਼ੀਆਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਤੇ ਪਾਕਿਸਤਾਨ ਦਾ ਜਿੱਦਾਂ ਕਿ ਮੋਦੀ ਸਾਹਿਬ ਨੇ ਪਾਣੀ ਬੰਦ ਕੀਤਾ ਵਾ, ਇੱਥੋਂ ਭਾਰਤ ਤੋਂ ਜੋ ਵੀ ਫੈਸਿਲਿਟੀਆਂ ਇਹਨਾਂ ਨੂੰ ਮਿਲਦੀਆਂ ਉਹ ਬੰਦ ਕਰਨੀਆਂ ਚਾਹੀਦੀਆਂ। ਇਹਨਾਂ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਉਗਰਵਾਦ, ਆਤੰਕਵਾਦ ਕਿੱਦਾਂ ਫੈਲਾਉਣਾ ਵਾ। ਜੈ ਭੀਮ, ਜੈ ਸੰਵਿਧਾਨ ਜੀ। ਬਹੁਤ ਜ਼ਿਆਦਾ ਪ੍ਰਭਾਵ ਪਏਗਾ ਜੀ। ਸ਼੍ਰੀਨਗਰ ਕਹਿੰਦੇ ਬੜਾ ਸੁੰਦਰ ਸ਼ਹਿਰ ਆ ਤੇ ਅਮਰਨਾਥ ਦੀ ਯਾਤਰਾ ਸਭ ਤੋਂ ਜ਼ਿਆਦਾ ਪੰਜਾਬ ਤੋਂ ਲੋਕ, ਪੂਰੇ ਭਾਰਤ ਚੋਂ ਲੋਕ ਜਾਂਦੇ ਆ। ਉਹਦਾ ਪ੍ਰਭਾਵ ਬੜਾ ਮਾੜਾ ਪਊਗਾ, ਬਹੁਤ ਘੱਟ ਗਿਣਤੀ ਤੋਂ ਲੋਕ ਜਾਣਗੇ। ਹੁਣ ਤੇ ਮੈਂ ਮੈਨੂੰ ਲੱਗਦਾ ਵਾ ਕਿ ਉੱਥੇ ਜਾਣ ਤੋਂ ਵੀ ਡਰਨਗੇ, ਉਹਨਾਂ ਨਾਮ ਲੈਣ ਤੋਂ ਵੀ ਡਰਨਗੇ, ਜਿੰਨੀਆਂ ਬੇਨਜਾਇਜ਼ ਮੌਤਾਂ ਹੋਈਆਂ ਵਾ। ਤੇ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਫਿਰ ਤੋਂ ਕਿ ਜਿਹੜੀ ਅਮਰਨਾਥ ਦੀ ਯਾਤਰਾ ਵਾ, ਉਹਦੀ ਵੀ ਸੁਰੱਖਿਆ ਵੱਧ ਤੋਂ ਵੱਧ ਵਧਾਈ ਜਾਵੇ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ।
ਮੇਰਾ ਨਾਮ ਜਸਵੀਰ ਸਿੰਘ ਖਾਲਸਾ ਔਰ ਅਸੀਂ ਅੱਜ ਜਿਹੜਾ ਵਾ ਆਪਣੀ ਸਭਾ ਵੱਲੋਂ, ਸੁਸਾਇਟੀ ਵੱਲੋਂ ਚੇਅਰਮੈਨ ਸਾਹਿਬ ਦੇ ਨਾਲ ਅੱਜ ਪ੍ਰੋਟੈਸਟ ਕਰਨ ਆਏ ਹਾਂ ਔਰ ਸਾਨੂੰ ਬੜਾ ਦੁੱਖ ਆ, ਪੂਰਾ ਦੇਸ਼ ਦੁੱਖ ਕਰ ਰਿਹਾ, ਪੂਰਾ ਵਰਲਡ ਕਰ ਰਿਹਾ ਕਿ ਪਹਿਲਗਾਮ ਦੇ ਵਿੱਚ ਜਿਹੜੇ ਨਿਰਦੋਸ਼ ਲੋਕ, ਉਹਨਾਂ ਨੂੰ ਟੂਰਿਸਟ ਲੋਕ ਸੀਗੇ, ਪਹਿਲੀ ਵਾਰੀ ਹੋਇਆ ਕਿ ਟੂਰਿਸਟ ਦੇ ਉੱਤੇ ਹਮਲਾ ਕੀਤਾ ਜਾ। ਉਸ ਹਮਲੇ ਦੇ ਵਿੱਚ ਜਿਹੜੇ ਸਤਾਈ ਲੋਕ ਮਰੇ ਨੇ, ਅਸੀਂ ਉਹਨਾਂ ਨੂੰ ਇੱਕ ਤਾਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਦੁੱਖ ਪ੍ਰਗਟ ਕਰਦੇ ਹਾਂ ਕਿ ਮਹਾਰਾਜ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਕਿਉਂਕਿ ਜਿਹੜਾ ਗਿਆ ਵਾ ਉਹ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਸਾਡੇ ਮਨਾਂ ਦੇ ਵਿੱਚ ਪੂਰੇ ਪੰਜਾਬ ਤੋਂ ਲੈ ਕੇ ਔਰ ਵਰਲਡ ਦੇ ਲੋਕਾਂ ਦੇ ਵਿੱਚ ਦੁੱਖ ਆ। ਸਾਡੀ ਜਿਹੜੀ ਸਭਾ ਵਾ, ਸਾਡੀ ਜਿਹੜੀ ਸੁਸਾਇਟੀ ਆ, ਉਹ ਵੀ ਅੱਜ ਇਸ ਸ਼ੋਕ ਦੇ ਵਿੱਚ ਗਮਗੀਨ ਆ ਔਰ ਅਸੀਂ ਪ੍ਰਣ ਕਰਦੇ ਹਾਂ ਕਿ ਇੱਦਾਂ ਦਾ ਕੋਈ ਵਾਕਿਆ ਜਿਹੜਾ ਨਾ ਹੋਵੇ। ਸਰਕਾਰਾਂ ਜਿਹੜੀਆਂ ਵਾ ਉਸ ਤੇ ਠੋਸ ਐਕਸ਼ਨ ਲਵੇ ਔਰ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਉਹਨਾਂ ਲੋਕਾਂ ਨੂੰ ਮਿਲੇ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਜੈ ਵਾਲਮੀਕੀ, ਜੈ ਭੀਮ। ਮੈਂ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਤੋਂ ਪੰਜਾਬ ਪ੍ਰਧਾਨ ਰਾਘਵ ਭੱਟੀ ਬਾਤ ਕਰ ਰਿਹਾ। ਪਿਛਲੇ ਦਿਨੀ ਕਸ਼ਮੀਰ ਪਹਿਲਗਾਮ ਦੇ ਵਿੱਚ ਜੋ ਆਤੰਕਵਾਦੀਆਂ ਨੇ ਹਮਲਾ ਕੀਤਾ ਹੈ, ਬਹੁਤ ਹੀ ਦਰਦਨਾਕ ਘਟਨਾ ਹੋਈ ਹੈ, ਜਿਸ ਵਿੱਚ ਸਾਡੇ ਮਾਸੂਮ ਲੋਕਾਂ ਨੂੰ ਉਹਨਾਂ ਨੇ ਮਜ਼ਹਬ ਦਾ ਨਾਮ ਲੈ ਕੇ, ਪੁੱਛ ਕੇ, ਜਾਤ ਪੁੱਛ ਕੇ ਫਿਰ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਸਾਡੇ ਕੁਝ ਇਹੋ ਜਿਹੇ ਜੋੜੇ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਕੁਝ ਦਿਨ ਪਹਿਲਾਂ ਹੀ ਸ਼ੁਰੂ ਕੀਤਾ ਸੀ, ਜਿਸ ਵਿੱਚ ਅਠਾਈ ਤੋਂ ਉਨੱਤੀ ਲੋਕ ਜਿਹੜੇ ਨਿਰਦੋਸ਼ ਮਾਰੇ ਗਏ ਹਨ। ਸਾਡੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਇਹੀ ਬੇਨਤੀ ਹੈ ਕਿ ਉਹਨੇ ਜਿਹੜੇ ਆਤੰਕਵਾਦੀਆਂ ਨੇ ਹਮਲਾ ਕੀਤਾ, ਇਹ ਬਹੁਤ ਹੀ ਬੁਰਾ ਕੀਤਾ ਹੈ ਤੇ ਇਹਦੇ ਉਹਨਾਂ ਦੇ ਕਸ਼ਮੀਰ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦਾ ਵੀ ਇਹੀ ਹਸ਼ਰ ਹੋਣਾ ਚਾਹੀਦਾ ਹੈ। ਜਿਸ ਵਿੱਚ ਸਾਡੇ ਨਿਰਦੋਸ਼ ਲੋਕਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ, ਉਤਰਾ ਹੀ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰਨਾ ਚਾਹੀਦਾ ਹੈ। ਜੈ ਵਾਲਮੀਕੀ, ਜੈ ਭੀਮ ਜੀ।